ਤਿਆਰ ਹੋ ਗਿਆ ਸ਼ਾਂਸੂ ਹੈ। ਆ ਲੈ ਕੱਪੜੇ, ਗੁਰਦੁਆਰੇ ਜਾਣਾ ਹੈ। ਰੁਮਾਲ ਲੈ ਲੈ।
ਨਹੀਂ।
ਹਾਂ, ਅੱਛਾ।
ਲੈ ਲੈ।
ਕਾਪੀ ਹੋ ਗਿਆ ਤਿਆਰ।
ਹੋ ਗਿਆ ਉਹ ਤਾਂ।
ਬਾਹਰ ਧੁੱਪ ਨਿਕਲੀ ਹੋਵੇ ਅੱਜ ਹਨਾ, ਐਦਾਂ ਲੱਗਦਾ ਜਿੱਦਾਂ ਗਰਮੀ ਆ ਗਈ ਹੁੰਦੀ ਆ, ਗਰਮੀਆਂ। ਆਹਾ, ਸੂਰਜ ਚਮਕਦਾ ਪੂਰਾ। ਆਹਾ, ਪਤਾ ਹੀ ਤਾਂ ਸਾਡਾ ਬਿੱਲ ਜ਼ਿਆਦਾ ਆ ਗਿਆ ਕਰਕੇ ਤਾਂ ਸੂਰਜ ਨਿਕਲਿਆ ਅੱਜ। ਹੈ ਸ਼ਾਹ, ਉਹ ਸ਼ਾਹ, ਮੈਂ ਕਿਹਾ ਬਿੱਲ ਜ਼ਿਆਦਾ ਆ ਗਿਆ ਕਰਕੇ ਤਾਂ ਸੂਰਜ ਨਿਕਲਿਆ ਅੱਜ। ਹੈਂ?
ਲੱਗਦਾ। ਫਿਰ ਚੱਲੂਗੇ ਨਾ ਕੱਲ ਦਾ ਵੀ।
ਆ ਗਿਆ ਬਈ, ਹੋ ਗਿਆ ਤਿਆਰ?
ਹੋਰ।
ਚਲੋ ਖਿੱਚੋ ਤਿਆਰੀ ਫਿਰ ਚੱਲੀਏ।
ਚੱਲੀਏ ਫਿਰ।
ਕਿੰਨੇ ਟਾਈਮ ਵੀ ਬਹੁਤ ਕਾਫੀ ਟਾਈਮ ਹੋ ਗਿਆ, ਮਹੀਨਾ ਹੋ ਚੱਲਿਆ ਗਏ ਨੂੰ ਗੁਰੂ ਘਰ।
ਹਾਂਜੀ, ਇਹ ਤਾਂ ਹੈ।
ਪਿਛਲੇ ਸਾਲ ਦੇ ਗਏ ਹੋਏ ਇੱਥੇ 24 ਦੇ, ਹੁਣ 25 ਚੱਲ ਪਿਆ।
2024।
ਪਿਛਲੇ ਸਾਲ ਦੇ।
ਇੱਕ ਸਾਲ ਹੋ ਗਿਆ।
ਇੱਕ ਸਾਲ ਹੋ ਗਿਆ, ਇੱਕ ਸਾਲ ਬਾਅਦ ਜਾਣਾ। 24 ਚ ਗਏ ਸੀ, ਹੁਣ 25 ਚ ਜਾਣਾ।
25 ਜਾਣਾ।
ਪੁੱਤ ਹੁਣੀ ਤਾਂ ਲੱਗੇ ਵਾ ਫੋਨ ਤੇ ਗੇਮ ਖੇਡਣ, ਪੁੱਤ ਹੁਣਾਂ ਨੂੰ ਕੀ ਪਤਾ ਮਾਲ ਚੱਕਣਾ ਕੀ ਚੱਕਣਾ ਹੈ।
ਖੇਡਦਾ। ਮੈਂ ਗੇਮ ਖੇਡਦਾ।
ਹਾਂ, ਕੀ ਕੀ ਕਰਦਾ ਤੂੰ?
WhatsApp ਦੇਖਦਾ।
ਅੱਛਾ, WhatsApp ਤੇ ਕਿਹੜੀਆਂ ਸਟੋਰੀਆਂ ਦੇਖੀ ਜਾਂਦਾ ਤੂੰ ਓਏ?
ਮੈਂ ਤਾਂ
ਸਟੇਟਸ ਚੈੱਕ ਕਰੀ ਜਾਂਦਾ।
ਸਟੇਟਸ ਚੈੱਕ ਕਰਦਾ ਮੁੰਡਾ ਫੇ। ਹੈਂ,
ਲਫਾਫਾ ਟੋਲਣ ਕੌਣ ਕੌਣ ਗਿਆ ਸੀ?
ਆਹ ਵੱਡਾ ਸੀ ਨਾ ਲਿਫਾਫਾ, ਉਹਦੇ ਨਾਲ ਲਾ ਕੇ ਦੇਖ ਲੈ ਭਾਵੇਂ ਨਾਲ ਉਹਦੇ।
ਆ ਵੱਡਾ ਸੀ।
ਇਹ ਲਿਫਾਫਿਆਂ ਦੇ ਵੱਡਾ ਛੋਟਾ ਤੇ ਦੱਸ, ਲਿਫਾਫਾ ਤਾਂ ਲਿਫਾਫਾ ਹੀ ਹੁੰਦਾ, ਠੀਕ ਨਹੀਂ ਬਈ? ਗੱਠ ਉੱਪਰੋਂ ਦੇ ਕੇ ਛੋਟਾ ਕਰ ਦੇਵੇ ਉਹਨੂੰ। ਹਾਂ ਲੈ ਵੇ, ਹੁਣ ਮਿਣਤੀ ਦੂਜਾ ਲਿਆ, ਕੀ ਕਹਿੰਦੇ ਹੁੰਦੇ ਆ, ਐਂਚੀ ਟੇਪ।
ਦੇਖ ਤਾਂ। ਐਂਚੀ ਟੇਪ ਲੈ ਕੇ ਆਉਣਾ। ਦੇਖਿਆ ਕਿਹੜਾ ਛੋਟਾ ਜਿਹਾ ਦੇਤਾ। ਉਦਾਂ ਹੀ ਬਸ। ਅਸੀਂ ਤਾਂ ਦੇਖ ਕੇ ਲੈ ਕੇ ਆਉਣਾ।
ਆਹ ਫਾਟਾ ਆ ਉੱਧਰ ਉਹ ਪਿਆ ਲੱਗ।
ਐਂਚੀ ਟੇਪ ਲਾਇਆ ਤੂੰ,
ਹੁਣ ਫੱਟ ਆ ਗਿਆ ਤਾਂ।
ਹੋਰ
ਹੁਣ ਫੱਟ ਆ ਗਿਆ।
ਐਂਚੀ ਟੇਪ ਲਾਇਆ।
ਚੱਲ ਆਹ ਲੈ।
ਗੱਡੀ ਐਨ ਠੰਡੀ ਹੋਈ ਪਈ ਆ, ਗੱਡੀ ਐਨ ਠੰਡੀ ਪਈ ਹੋਈ ਪਈ ਅੰਦਰੋਂ।
ਚਲੋ ਬੈਠੋ। ਆ ਜਾ, ਆ ਜਾ ਪੀਤੇ ਫਿਰ। ਗਰਾਜ ਬੰਦ ਕਰੀਂ। ਗਰਾਜ ਬੰਦ ਕਰ ਦੇ। ਸ਼ਾਂਸੂ ਤਾਂ ਬਹਿ ਗਿਆ, ਵਿੱਚ ਵੜ ਗਿਆ। ਹੈਂ? ਬਾਹਰ ਠੰਡ ਆ। ਚਲੋ ਚੱਲੀਏ। ਸਾਈਕਲਾਂ ਵਾਲੇ ਬਹੁਤ ਆ ਨਾ।
ਹਾਂਜੀ।
ਧੁੱਪ ਨਿਕਲੀ ਕਰਕੇ।
ਉਹ ਵੀ ਅੱਜ ਬਾਹਰ ਘੁੰਮਣ ਨਿਕਲੇ ਹੋਏ।
ਹਾਂਜੀ, ਰਸ਼ ਬਹੁਤ ਆ, ਕਿੱਦਾਂ ਕਿੱਦਾਂ ਗੱਡੀਆਂ ਲੱਗੀਆਂ ਆ। ਰਾਹ ਤੇ ਕਰੇ ਆਈਆਂ ਗੱਡੀਆਂ ਲੱਗਦੀਆਂ। ਰਸ਼ ਬਹੁਤ ਆ ਅੱਜ।
ਪਰ ਕੇਜੋ ਚ ਵੀ।
ਹਾਂਜੀ।
ਉਹ
ਦੁਕਾਨਾਂ ਵੀ ਪੂਰੀਆਂ ਖੁੱਲ੍ਹੀਆਂ ਲੱਗਦੀਆਂ ਇੱਥੇ।
ਹੋਰ। ਕੇਜੋ ਆ।
ਧੁੱਪੇ ਲਾਈਏ ਨਾ ਆਪਾਂ ਵੀ।
ਲਓ ਜੀ।
ਰੁਮਾਲ। ਐ ਗੁਰੂ ਘਰ ਆ ਗਏ ਆ। ਉਹ ਨਿਸ਼ਾਨ ਸਾਹਿਬ ਆ।
ਕੋਈ ਬਾਬਾ ਜੀ ਨੂੰ ਕਰਿਓ ਬੇਨਤੀ, ਜਦੋਂ ਕਿਸੇ ਨਾ ਆਸਰਾ ਕੋਈ। ਬਾਬਾ ਜੀ ਨੂੰ ਕਰਿਓ ਬੇਨਤੀ, ਜਦੋਂ ਕਿਸੇ ਨਾ ਆਸਰਾ ਕੋਈ। ਬਾਬਾ ਜੀ ਨੂੰ ਕਰਿਓ ਬੇਨਤੀ, ਜਦੋਂ ਕਿਸੇ ਨਾ ਆਸਰਾ ਕੋਈ, ਬਾਬਾ ਜੀ ਨੂੰ ਕਰਿਓ ਬੇਨਤੀ।
ਜਦੋਂ ਦਿਸੇ ਨਾ ਆਸਰਾ ਕੋਈ, ਬਾਬਾ ਜੀ ਨੂੰ ਕਰਿਓ ਬੇਨਤੀ। ਜਦੋਂ ਦਿਸੇ ਨਾ ਆਸਰਾ ਕੋਈ, ਬਾਬਾ ਜੀ ਨੂੰ ਕਰਿਓ ਬੇਨਤੀ।
ਬਾਬਾ ਜੀ ਨੂੰ ਜੀ ਕਰਿਓ ਬੇਨਤੀ। ਬਾਬਾ ਜੀ ਨੂੰ ਜੀ ਕਰਿਓ ਬੇਨਤੀ। ਬਾਬਾ ਜੀ ਨੂੰ ਜੀ ਕਰਿਓ ਬੇਨਤੀ। ਬਾਬਾ ਜੀ ਨੂੰ ਜੀ ਕਰਿਓ ਬੇਨਤੀ।
ਬਾਬਾ ਜੀ ਨੂੰ ਜੀ ਕਰਿਓ ਬੇਨਤੀ। ਬਾਬਾ ਜੀ ਨੂੰ ਜੀ ਕਰਿਓ ਬੇਨਤੀ।
ਦਿਸੇ ਨਾ ਆਸਰਾ ਕੋਈ, ਬਾਬਾ ਜੀ ਨੂੰ ਕਰਿਓ ਬੇਨਤੀ। ਜਦੋਂ ਦਿਸੇ ਨਾ ਆਸਰਾ ਕੋਈ, ਬਾਬਾ ਜੀ ਨੂੰ ਕਰਿਓ ਬੇਨਤੀ।
ਦਿਸੇ ਨਾ ਆਸਰਾ ਕੋਈ,
ਬਾਬਾ ਜੀ ਨੂੰ ਕਰਿਓ ਬੇਨਤੀ।
ਜਦੋਂ ਦਿਸੇ ਨਾ ਆਸਰਾ ਕੋਈ,
ਬਾਬਾ ਜੀ ਨੂੰ ਕਰਿਓ ਬੇਨਤੀ।
ਜਨਮ ਸੁਹੇਲਾ, ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਆਹ ਅੱਛਾ ਲੱਗੀ, ਮੈਂ ਕਿਹਾ।
ਗੁੜ ਤਾਂ ਨਹੀਂ ਹੈਗਾ?
ਇਹਨੂੰ ਕੀ ਲੱਭ ਪਈ, ਕਾਪੀ ਲੱਭ ਪਈ ਹੈ ਓਏ। ਕੀ ਹੈ ਇਹ?
ਇਹ ਲੋਹੜੀ।
ਅੱਛਾ, ਲੋਹੜੀ ਆ, ਹੈਂ। ਲੋਹੜੀ ਮਨਾਉਣੀ ਹੈ ਕਿਸੇ ਨੇ। ਚਲੋ ਬਈ, ਆਹ ਤਾਂ ਵੀ ਮਰਕਾਤੋ ਆ ਗਈ ਨਾ ਪੂਰੀ, ਦੁਕਾਨਾਂ ਇੰਨੀਆਂ ਹੋ ਗਈਆਂ।
ਕਹਿੰਦੇ
ਹੌਲੀ ਹੌਲੀ ਵਧੀਆ ਅੱਗੇ।
ਕਹਿੰਦੇ ਵੱਡਿਆਂ ਦੇ 20, ਛੋਟਿਆਂ ਦੇ ਨਿਆਣਿਆਂ ਦੇ 5 ਤੋਂ 10 ਸਾਲਾਂ ਤੱਕ।
ਆ ਲਓ ਬਈ, ਅੱਜ ਤਾਂ ਸੂਟ ਦੇਖਣ ਆਏ ਆ ਫਗਵਾੜੇ ਵਾਲਿਆਂ ਦੇ। ਹੈਂ, ਅੱਜ ਤਾਂ ਸੂਟ ਦੇਖਣ ਆਏ ਫਗਵਾੜੇ ਵਾਲਿਆਂ ਦੇ, ਫਗਵਾੜੇ ਵਾਲਿਆਂ ਦੀ ਹੱਟੀ ਤੇ ਆਏ ਆ ਅੱਜ। ਹੈਂ? ਹਾਂ, ਫਗਵਾੜੇ ਵਾਲਿਆਂ ਦੀ ਹੱਟੀ ਤੇ ਆ ਗਏ।
ਪੁੱਛਦੀ ਆ ਮੈਂ, ਉਹ ਕੁੜੀ ਨੇ ਰੰਗ।
ਹਾਂ, ਲੱਗੀ ਹੋਇਆ ਦੂਸਰੀ ਲਾਈਨ।
ਵੀਡੀਓ ਕਾਲ ਲਾ ਲਾ ਉਹਨੂੰ, ਤੂੰ ਦਿਖਾ ਲਈ ਚੱਲ ਨਾਲ ਦੀ ਨਾਲ। ਹੈਂ? ਉਹਦਾ ਰੰਗ ਦੇਖ ਲੈ, ਉਹਦਾ ਰੰਗ ਜਿਹੜਾ ਤੈਨੂੰ ਪਸੰਦ ਹੈ ਉਹ ਲੈ ਲਈ।
ਉਹ ਵੀ 15 ਲਾਤਾ ਚਿੱਟੂ ਭਾਈ, ਉਹ ਵੀ 15 ਲਾਤਾ।
ਆਪਾਂ ਆਹ ਕਿੰਨੇ ਦਾ?
ਇਹ 'ਚ ਤਿੰਨ ਕਲਰ ਮਿਲ ਜੂਗਾ ਜੀ, ਇੱਕ ਆਹ ਮਿਲ ਜੂਗਾ, ਇੱਕ ਚੈਰੀ ਮਿਲ ਜੂਗਾ, ਇੱਕ ਬਲੈਕ ਮਿਲ ਜੂਗਾ।
ਹੈਲੋ।
ਤਿੰਨ ਕਲਰ ਹੈ।
ਇਹ 'ਚ ਕਲਰ ਹੋਰ ਹੈ? ਨਹੀਂ, ਇੱਕੋ ਹੀ ਆ।
ਦੂਜਾ ਲਾ ਕੇ ਦੇ ਦਈਏ।
ਇਹ ਆਲ ਓਵਰ ਹੈ, ਦੁਪੱਟਾ ਆਇਆ। ਹਾਂ, ਨਹੀਂ, ਕੱਪੜਾ ਹੈਗਾ ਬਾਈ।
ਕੋਈ ਨਹੀਂ।
ਮੈਂ ਕਿਹੜਾ ਸਮਾਉਣਾ ਇਹ।
ਦੇਖ ਲਓ ਜੀ, ਦੇਖਣਾ ਦੇਖੋ। ਨਹੀਂ, ਆ ਜੁੱਤੀਆਂ ਦੇਖ ਲਓ, ਜੁੱਤੀਆਂ। 4-4 ਯੂਰੋ ਦੀ ਚੱਪਲਾਂ ਓਏ ਹੈ।
ਆਹ ਦੇਖੀ, ਆਹ ਜਿਹੜੀ ਚੀਜ਼ ਇਹ ਪਾਉਂਦਾ।
ਸ਼ਰਮਾ ਪਾਉਂਦਾ ਹੁੰਦਾ।
ਇਹ ਕੁੜਤੇ ਪਜਾਮੇ ਲਈ ਵੀ ਹੈਗੀ ਜੁੱਤੀਆਂ ਛਾਤੀ ਛਾਨੇ।
ਮੌਜੀ ਮੌਜੀ।
ਆ ਦੇ ਓਏ, ਜਿਹੜੀ ਤੂੰ ਕਹਿੰਦਾ ਸੀ ਉੱਥੋਂ ਮਿਲੀ ਨਹੀਂ ਸੀ। ਵੀ ਆ ਦੇਖ ਲੈ ਸ਼ਾਨੇ, ਲੈਣੀ ਤਾਂ ਪਾ ਲਈ।
ਦੇਖ ਲੈਣੀ।
ਹੂੰ।
ਦੇਖ ਲੈਣਾ।
ਕਿ ਗਰਮੀਆਂ ਲੈ ਕੇ ਜਾਈਏ।
ਫੇਰ ਲੈ ਜਾਵਾਂਗੇ ਤਾਂ ਹੁਣ ਖੁਸ਼ ਆ ਅੱਜ ਤੱਕ ਇੰਡੀਆ ਵਾਲਾ ਸਮਾਨ ਦੇਖਿਆ, ਜੁੱਤੀਆਂ ਹਨਾ।
ਹੈ।
ਜੁੱਤੀਆਂ ਲੈ।
ਸੂਟ ਬਹੁਤ ਸੋਹਣਾ।
ਇਹ ਸਾਈਜ਼ ਐਲ ਹੋਣਾ ਭਾਈ, ਲਿਖਿਆ ਇਹਨਾਂ ਨੇ ਐਲ ਸਾਈਜ਼ ਹੈ।
ਪਾ ਕੇ ਵੇਖ ਲੈਂਦੇ ਆ।
ਕੀ ਦੇਖ ਲਓ।
ਪਾ ਕੇ ਵੇਖਣਾ ਪੈਣਾ।
ਪੁੱਛਦੇ ਆ ਹੋਇਆ ਤਾਂ ਇੱਧਰ ਹੋ ਜਾ।
ਸਟਿਚੇਬਲ ਹੋਊਗਾ ਥੋੜੇ ਆ ਜਾਊਗਾ, ਕਿਉਂਕਿ ਸਟਿਚੇਬਲ ਹੁੰਦਾ ਸਾਈਜ਼ ਵੱਡਾ।
ਆ ਦੇਖੀ ਝੁਮਕੇ ਓਏ।
ਚਲੋ ਜੇ ਆ ਗਿਆ ਤਾਂ ਲੈ ਲਾਂਗੇ, ਨਾ ਆਇਆ ਤਾਂ ਫਿਰ ਨਾ ਸਹੀ।
ਝੁਮਕੇ ਆ ਇਹਦੇ 6-6, 6-6 ਯੂਰੋ ਦੇ ਝੁਮਕੇ ਆ ਇਹਦੇ ਹੈ ਓਏ। ਆਹ 6-6 ਯੂਰੋ ਦੇ ਝੁਮਕੇ ਆ।
ਇਹ ਕੀਮਤੀ ਸਮਾਨ
ਆ ਜਾ ਫਿਰ ਦੇਖੀਏ।
ਹਾਂ, ਪੁੱਛ ਲਾ, ਪੁੱਛ ਲਾ। ਪਜਾਮੇ ਵੀ ਨਾਲ।
ਬੁੜੀ ਡੈਪੇ ਓਏ।
ਕੀ ਠੀਕ ਹੈ।
ਬੁੜੀ ਡੈਪੇ।
ਸ਼ਾਲ ਆਹ ਹੀ ਹੈ ਨਾ ਸ਼ਾਲ? ਅੱਛਾ।
ਬੱਚੇ ਦੋ
15 ਦੇ ਦੋ, ਆਹ ਜਿਹੜਾ ਹੈਗਾ 10।
ਨਹੀਂ, ਹਾਂਜੀ, ਇਹ ਕਲਰ ਸ਼ੇਡ ਮਾਰਦਾ।
ਇਹ ਦੱਸ ਨਾ।
ਆ ਲਓ, ਆਹ ਜਿਹੜਾ ਮਰਜ਼ੀ ਲੈ ਲਓ, ਜਿਹੜੇ ਮਰਜ਼ੀ ਲੈ ਲਓ, 15 ਦੇ।
ਆਹਾ।
ਇਹਨੂੰ ਛੱਡ, ਇਹ 10।
ਇਹ ਦੱਸ ਨਾ, ਇਹ ਦਿਖਾਇਓ ਤਾਂ। ਕਿਹੜਾ ਸ਼ੈਂਪੂ ਪਹਿਲਾਂ ਲੈਣਾ?
ਦੇਖਦੇ ਆ, ਤੂੰ ਪਹਿਲਾਂ ਆਪਣਾ ਕੰਮ ਦੇਖ।
ਮੈਂ ਵੀ ਦੇਖੀ ਜਾਂਦੀ ਹਾਂ। ਉਹ ਰੰਗ ਸੋਹਣਾ ਵਾ। ਪਰ ਇਹਨਾਂ ਨੂੰ ਮੈਂ ਸਟੋਨ ਲੱਗ ਗਿਆ, ਮੈਂ ਤਾਂ ਘਰ ਲੈਣ ਨਹੀਂ ਲੈਣਾ।
ਨਹੀਂ, ਇਹ ਤਾਂ ਫਿਰ ਕੱਲ ਨੂੰ ਖਾਣਾ ਆ, ਪਰਸੋਂ ਨੂੰ ਖਾਣਾ, ਫਿਰ ਕੱਲ ਨੂੰ ਬਣਾਉਂਦੀ।
ਫਿਰ ਖਰਾਬ ਨਹੀਂ ਹੋ ਜਾਣਾ? ਕੱਲ ਦਾ ਲਿਆਂਦਾ।
ਅੱਛਾ, ਪਰਸੋਂ ਨੂੰ ਖਾਣਾ ਜਾ ਕੇ ਹਲੇ। ਲੋਹੜੀ ਕੱਲ ਨੂੰ ਆ ਹੈ। ਫਿਰ ਉਦਾਂ ਨਾ ਖਰਾਬ ਹੋ ਜਾਊਗਾ ਬਣਿਆ ਬੇਹਾ।
ਬਣਿਆ ਕਿੱਦਾਂ ਖਰਾਬ ਹੋ ਜਾਊਗਾ?
ਹਾਂ। ਧਨੀਆ, ਮੂਲੀ ਵੀ ਆ ਗਈ, ਮੂਲੀ। ਲੱਗ ਪਿਆ ਰਿੱਝਣ, ਭਰ ਗਿਆ ਕੁੱਕਰ।
ਹਲੇ ਵਿੱਚ ਪੈਣੇ ਮੇਥੇ, ਪਾਲਕ, ਇਹ ਵਿੱਚ ਪੈਣੇ ਆ ਹਲੇ। ਕੁੱਕਰ ਤਾਂ ਭਰ ਵੀ ਚੱਲਿਆ। ਕਰ ਗਿਆ ਘੋਟਣਾ। ਘੁਲ ਗਿਆ, ਘੁਲ ਗਿਆ ਪੂਰਾ ਐਨ। ਉਹ ਪੈ ਗਿਆ, ਛਿੱਟਾ ਪੈ ਗਿਆ ਹੱਥ ਦੇ ਉੱਤੇ। ਹੱਥ ਤੇ ਛਿੱਟਾ ਪੈ ਗਿਆ। ਹੱਥ ਤੇ ਛਿੱਟਾ ਪੈ ਗਿਆ।
ਹੌਲੀ ਕਰ ਲਵਾਂ।
ਐਨ ਘੁਲ ਗਿਆ।
ਸਵਾਦ ਆ।
ਕਿੱਦਾਂ ਲੱਗਾ ਸਾਗ?
ਮੈਨੂੰ ਤਾਂ ਵਧੀਆ ਲੱਗਾ।
ਹਾਂ।
ਲੱਗੀ ਨੂੰ 2 ਦਿਨ ਹੋ ਗਏ।
ਹੈਂ, 2 ਦਿਨ ਲੱਗੀ ਨੂੰ ਹੋ ਗਿਆ ਹੈ।
2 ਦਿਨ।
2 ਦਿਨਾਂ ਦਾ ਸਾਗ ਬਣਿਆ। ਕੱਲ ਲਿਆਂਦਾ, ਲਿਆ ਕੇ ਦੂਜਾ ਕੀਤਾ, ਉਹਨੂੰ ਚੁਗਿਆ, ਗੰਦਲਾਂ ਉਹਦੀਆਂ, ਗੰਦਲਾਂ ਛਿੱਲੀਆਂ ਉਹਦੀਆਂ, ਅੱਜ ਫੇਰ ਬਣਾਇਆ।